ਇਹ ਤੁਹਾਡੇ ਸਾਹਮਣੇ ਪੁਲਿਸ ਹਿਰਾਸਤ 'ਚ ਖੜੇ ਉਹ ਸ਼ਾਤਰ ਲੁਟੇਰੇ ਨੇ, ਜਿਨ੍ਹਾਂ ਨੇ ਚੋਰੀ ਦੀ ਇਨੋਵਾ ਗੱਡੀ ਸਣੇ ਪੁਲਿਸ ਨਾਕੇ ਤੇ ਅਧਿਕਾਰੀਆਂ ਨੂੰ ਕੁਚਲਣ ਤੱਕ ਦੀ ਕੋਸ਼ਿਸ਼ ਕੀਤੀ ਤੇ ਨਾਕਾ ਤੋੜ ਕੇ ਭੱਜਣ ਹੀ ਵਾਲੇ ਸੀ ਕਿ ਪੁਲਿਸ ਨੇ ਚਾਰ ਚੋਂ ਇਹਨਾਂ ਦੋ ਲੁਟੇਰਿਆਂ ਨੂੰ ਕਾਬੂ ਕਰ ਲਿਆ। ਮਾਮਲਾ ਹੈ Jalandhar ਦਾ, ਜਿੱਥੇ ਜਾਣਕਾਰੀ ਮੁਤਾਬਕ ਇਹਨਾਂ ਚਾਰ ਲੁਟੇਰਿਆਂ ਨੇ 20 ਅਪ੍ਰੈਲ ਨੂੰ ਮੋਗਾ ਤੋਂ ਇਨੋਵਾ ਗੱਡੀ ਚੋਰੀ ਕੀਤੀ ਸੀ ਤੇ ਜਦੋਂ Jalandhar police ਨੇ ਨਾਕੇ ਦੌਰਾਨ ਇਹਨਾਂ ਦੀ ਸ਼ੱਕੀ ਗੱਡੀ ਨੂੰ ਦੇਖਿਆ ਤਾਂ ਇਹਨਾਂ ਲੁਟੇਰਿਆਂ ਨੇ ਗੱਡੀ ਹੌਲੀ ਕਰਨ ਦੀ ਥਾਂ ਸਿੱਧਾ ਨਾਕੇ ਦੇ ਬੈਰੀਗੇਟਾਂ 'ਚ ਮਾਰ ਦਿੱਤੀ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਰੌਲਾ ਪੈਣ ਦੇ ਬਾਅਦ ਆਸ-ਪਾਸ ਇਕੱਠੇ ਹੋਏ ਪਿੰਡ ਵਾਸੀਆਂ ਨੇ ਇਹਨਾਂ ਦੋਵੇਂ ਲੁਟੇਰਿਆਂ ਨੂੰ ਫੜ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਫੜੇ ਗਏ ਮੁਲਜ਼ਮਾਂ 'ਚੋਂ ਇੱਕ ਦੀ ਉਮਰ 24 ਤੇ ਦੂਜੇ ਦੀ 22 ਸਾਲ ਹੈ।
ਕੱਲ ਦੀ ਗੱਲ ਪਹਿਲਾਂ ਮੈਂ ਦੱਸਣੀ ਚਾਹੂੰਗਾ ਕਿ ਕੱਲ ਮੋਗੇ ਤੋਂ ਇੱਕ ਕਾਰ ਇਨੋਵਾ ਚੋਰੀ ਹੋਈ ਸੀ। ਉਸ ਦੇ ਸੰਬੰਧ ਦੇ ਵਿੱਚ ਸਾਰੇ Punjab ਦੇ ਵਿੱਚ ਇਨਫੋਰਮੇਸ਼ਨ ਭੇਜੀ ਗਈ ਸੀ। ਅੱਜ ਸਵੇਰੇ ਕਾਵਾ ਵਾਲੇ ਪੱਤਨ ਤੋਂ ਉਹ ਗੱਡੀ ਜਿਹੜੀ ਕੱਲ ਮੋਗੇ ਤੋਂ ਚੋਰੀ ਹੋਈ ਸੀਗੀ, ਅੱਜ ਬੜੀ ਹੀ ਸਪੀਡ ਦੇ ਵਿੱਚ ਇਹਨਾਂ ਦੇ ਸਾਡੇ ਜਿਹੜਾ ਉੱਥੇ ਨਾਕਾ ਲੱਗਿਆ ਸੀ ਉਹਨਾਂ ਦੇ ਵਿੱਚ ਵੱਜ ਕੇ ਤੇ ਉੱਥੋਂ ਦੌੜਾ ਲਈ ਗਈ। ਉਹ ਨਾਕੇ ਵਾਲਿਆਂ ਨੇ ਸਾਡੇ ਐਸਐਚਓ ਸ਼ਾਹਕੋਟ ਨੂੰ ਇਨਫੋਰਮੇਸ਼ਨ ਦਿੱਤੀ। ਐਸਐਚਓ ਸ਼ਾਹਕੋਟ ਨੇ ਸਾਡੇ ਕੰਟਰੋਲ ਰੂਮ ਤੇ ਮੇਰੇ ਨਾਲ ਗੱਲ ਕੀਤੀ। ਅਸੀਂ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰਾ ਦਿੱਤੀ। ਤਕਰੀਬਨ ਘੰਟੇ ਡੇਢ ਬਾਅਦ ਇਹਨਾਂ ਨੂੰ ਉਹ ਗੱਡੀ ਇਨੋਵਾ ਜਿਹੜੀ ਹੈ ਉਹ ਬੜੀ ਹੀ ਤੇਜ਼ੀ ਰਫ਼ਤਾਰ ਨਾਲ ਇਹਨਾਂ ਵੱਲ ਆਂਦੀ ਦਿਖਾਈ ਦਿੱਤੀ। ਇਹਨਾਂ ਨੇ ਅੱਗੇ ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬੈਰੀਕੇਡ ਲਾ ਕੇ, ਤੇ ਉਸ ਨੇ ਉਹਨੂੰ ਰੋਕਿਆ ਨਹੀਂ ਤੇ ਬੈਰੀਕੇਡਾਂ ਦੇ ਵਿੱਚ ਹੀ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਸਾਡਾ ਇੱਕ ਐਸਆਈ ਜਿਹੜਾ ਬਹੁਤ ਹੀ ਵਧੀਆ ਤੇ ਅਲਰਟ ਸੀਗਾ, ਉਸ ਨੇ ਦੋ ਫਾਇਰ ਕੀਤੇ ਅਤੇ ਉਸ ਗੱਡੀ ਦਾ ਟਾਇਰ ਪੈਂਚਰ ਕਰ ਦਿੱਤੇ। ਗੱਡੀ ਪੈਂਚਰ ਹੋਣ ਦੇ ਬਾਵਜੂਦ ਚਾਰ ਜਿਹੜੇ ਵਿੱਚ ਮੁਜਰਮ ਸੀਗੇ, ਜਿਹੜੇ ਕ੍ਰਿਮੀਨਲ ਸੀਗੇ, ਉਹਨਾਂ ਨੇ ਗੱਡੀ ਤਕਰੀਬਨ 1.5-2 ਕਿਲੋਮੀਟਰ ਦੌੜਾਈ ਤੇ ਦੌੜਾ ਕੇ ਨੂਰਪੁਰ ਚੱਠੇ ਪਿੰਡ ਦੇ ਵਿੱਚ ਉੱਥੇ ਗੱਡੀ ਅਬੈਂਡਨ ਕਰਕੇ ਤੇ ਆਪ ਵੱਖਰੀ ਵੱਖਰੀ ਡਾਇਰੈਕਸ਼ਨਸ 'ਚ ਨਿਕਲ ਗਏ। ਇੱਥੇ ਮੈਂ ਖਾਸ ਜ਼ਿਕਰ ਕਰਨਾ ਚਾਹੁੰਦਾ ਕਿ ਜਿਹੜੇ ਨੂਰਪੁਰ ਚੱਠਾ ਦੇ ਵਸਨੀਕ ਨੇ, ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਬਹੁਤ ਹੀ ਦਲੇਰੀ ਨਾਲ ਬਹੁਤ ਵਧੀਆ ਕੰਮ ਕਰਦੇ ਹੋਏ ਪੁਲਿਸ ਨਾਲ ਰਲ ਕੇ ਤੇ ਦੋ ਮੁਜਰਮ ਜਗਤਾਰ ਤੇ ਜਸਕਰਨ, ਇਹਨਾਂ ਦੋਵਾਂ ਨੂੰ ਫੜਨ ਦੇ ਵਿੱਚ ਕਾਮਯਾਬ ਰਹੇ। ਇਹ ਦੋ ਬੰਦੇ ਅਸੀਂ ਫੜ ਲਏ ਨੇ। ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਤਾ ਗਿਆ 307 ਦਾ ਐਂਡ ਬਾਕੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਰੱਖ ਰਹੇ ਹਾਂ।
ਕਾਬਿਲੇ ਗੌਰ ਹੈ ਕਿ ਇਹਨਾਂ ਫੜੇ ਗਏ ਮੁਲਜ਼ਮਾਂ ਪਾਸੋਂ ਫਿਲਹਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਲਦੀ ਪੁਲਿਸ ਨੂੰ ਫਰਾਰ ਹੋਏ ਦੋ ਲੁਟੇਰਿਆਂ ਦੇ ਵੀ ਫੜੇ ਜਾਣ ਦੀ ਉਮੀਦ ਹੈ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।